ਭਗਤ ਪੂਰਨ ਸਿੰਘ ਜੀ ਦੀ 32ਵੀਂ ਬਰਸੀ ਦੇ ਮੌਕੇ All India Pingalwara Charitable Society ਦੇ ਵੱਲੋਂ ਕਰਵਾਏ ਗਏ ਸੱਭਿਆਚਾਰਕ ਪ੍ਰੋਗਰਾਮ। ਸਕੂਲੀ ਬੱਚਿਆਂ ਤੇ ਇੰਸਟੀਚਿਊਟ ਦੇ ਵਿਦਿਆਰਥੀਆਂ ਨੇ ਲਿਆ ਭਾਗ। ਵੱਖ-ਵੱਖ ਚੀਜ਼ਾਂ ਦੀਆਂ ਤਿਆਰ ਕੀਤੀਆਂ ਹੋਈਆਂ ਦੀ ਲਗਾਈ ਗਈ ਪ੍ਰਦਰਸ਼ਨੀ। ਬੀਤੇ ਦਿਨੀਂ ਭਗਤ ਪੂਰਨ ਸਿੰਘ ਜੀ ਦੀ 32ਵੀਂ ਬਰਸੀ ਦੇ ਮੌਕੇ ਭਗਤ ਪੂਰਨ ਸਿੰਘ ਪਿੰਗਲਵਾੜਾ ਚੈਰੀਟੇਬਲ ਸੁਸਾਇਟੀ ਦੇ ਵੱਲੋਂ ਸੱਭਿਆਚਾਰਕ ਪ੍ਰੋਗਰਾਮ ਕਰਵਾਏ ਗਏ, ਜਿਸ ਵਿੱਚ ਪਿੰਗਲਵਾੜਾ ਦੀ ਮੁੱਖ ਸੇਵਾਦਾਰ ਬੀਬੀ ਡਾਕਟਰ ਇੰਦਰਜੀਤ ਕੌਰ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਬਹੁਤ ਸਾਰੇ ਪ੍ਰੋਗਰਾਮ ਉਲੀਕੇ ਗਏ ਨੇ। ਸਾਰਿਆਂ ਦੀ ਖੁਸ਼ੀਆਂ ਨੂੰ ਸਾਹਮਣੇ ਰੱਖਦੇ ਹੋਏ, ਦੇਸ਼ ਦੀਆਂ ਸਮੱਸਿਆਵਾਂ ਨੂੰ ਸਾਹਮਣੇ ਰੱਖ ਕੇ ਪ੍ਰੋਗਰਾਮ ਉਲੀਕੇ ਗਏ ਸੀ ਤੇ ਸਭ ਤੋਂ ਪਹਿਲਾਂ ਸਹਿਜ ਪਾਠ 20 ਜੁਲਾਈ ਨੂੰ ਆਰੰਭ ਕੀਤੇ ਗਏ ਸੀ। ਉਹਨਾਂ ਨੇ ਕਿਹਾ ਕਿ ਸਾਡੇ ਬੱਚਿਆਂ ਨੇ ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਸੁਸਾਇਟੀ ਨੇ ਰਲ ਕੇ ਲੋਕਾਂ ਨੇ ਇਹ ਪਾਠ ਕੀਤਾ ਸੀ। 5 ਅਗਸਤ ਨੂੰ ਇਹ ਭੋਗ ਪਾਏ ਜਾਣਗੇ ਤੇ ਜੋ ਚੌਥਾ ਦਿਨ ਹੈ, ਪਹਿਲੇ ਦਿਨ 31 ਜੁਲਾਈ ਨੂੰ ਸਾਡੇ ਪ੍ਰਾਇਮਰੀ ਸਕੂਲ ਦੇ ਬੱਚਿਆਂ ਤੇ ਪਿੰਗਲਵਾੜੇ ਦੇ ਮਰੀਜ਼ਾਂ ਨੇ ਇੱਕ ਪ੍ਰੋਗਰਾਮ ਉਲੀਕਿਆ ਸੀ, ਕਿਉਂਕਿ ਗੁਰੂ ਦੇ ਜਿਹੜੇ ਮਰੀਜ਼ ਨੇ ਉਹਨਾਂ ਦਾ ਵੀ ਜੀ ਕਰਦਾ ਹੈ ਕਿ ਉਹਨਾਂ ਦਾ ਮਾਣ ਸਤਿਕਾਰ ਹੋਵੇ, ਉਹ ਸਟੇਜ ਤੇ ਆਉਣ ਅਤੇ ਇਹ ਬੜੀ ਹੀ ਚੰਗੀ ਗੱਲ ਹੈ, ਬੜੀ ਹੀ ਖੁਸ਼ੀ ਦੀ ਗੱਲ ਹੈ ਕਿ ਹਰ ਇੱਕ ਨੂੰ ਅੱਗੇ ਆਉਣ ਦਾ ਮੌਕਾ ਮਿਲਦਾ ਹੈ। ਉਹਨਾਂ ਨੇ ਕਿਹਾ ਕਿ ਇਹਨਾਂ ਬੱਚਿਆਂ ਦੇ ਵਿੱਚ ਬਹੁਤ ਜ਼ਿਆਦਾ ਟੈਲੈਂਟ ਭਰਿਆ ਹੋਇਆ ਹੈ, ਜਿਨ੍ਹਾਂ ਨੂੰ ਪਛਾਣਿਆ ਨਹੀਂ ਜਾ ਸਕਦਾ। ਉਸ ਤੋਂ ਬਾਅਦ ਅਸੀਂ ਪਹਿਲੀ ਤਰੀਕ ਨੂੰ ਖੂਨਦਾਨ ਕੈਂਪ ਰੱਖਿਆ ਸੀ, ਜਿਸ ਦੇ ਵਿੱਚ 135 ਯੂਨਿਟ ਬਲੱਡ ਦੇ ਵਿੱਚ ਵੱਖ-ਵੱਖ ਜਿਹੜੇ ਸੰਸਥਾਵਾਂ ਸੀ, ਉਹਨਾਂ ਨੇ ਸਹਿਯੋਗ ਦਿੱਤਾ। ਨਾਲ ਹੀ ਉਹਨਾਂ ਨੇ ਦੱਸਿਆ ਕਿ ਜਿਹੜਾ ਇਹ ਸੈਮੀਨਾਰ ਜਾਂ ਪ੍ਰੋਗਰਾਮ ਉਲੀਕੇ ਗਏ ਸੀ, ਇਸ ਦੇ ਵਿੱਚ ਵੱਖ-ਵੱਖ ਮੁੱਦਿਆਂ ਦੇ ਖਿਲਾਫ ਆਵਾਜ਼ ਉਠਾਈ ਗਈ ਅਤੇ ਇਨਸਾਫ ਦੇਣ ਦਾ ਹੋਕਾ ਵੀ ਦਿੱਤਾ ਗਿਆ। ਔਰ ਇਹਨਾਂ ਬੱਚਿਆਂ ਦੇ ਵੱਲੋਂ ਜਿਹੜੀਆਂ ਪ੍ਰਦਰਸ਼ਨੀਆਂ ਲਗਾਈਆਂ ਗਈਆਂ ਅਤੇ ਜੋ ਵੀ ਪਰਫਾਰਮੈਂਸ ਕੀਤੀਆਂ ਗਈਆਂ ਸੀ, ਉਹ ਬੜੀਆਂ ਹੀ ਸ਼ਲਾਘਾਯੋਗ ਸੀ ਅਤੇ ਉਹ ਵੱਡੇ ਸਮਾਜ ਦੇ ਸੇਵਾ ਦਾ ਕੁੰਭ ਹਨ।
ਅਤੇ ਅਸੀਂ ਭਗਤ ਪੂਰਨ ਸਿੰਘ ਜੀ ਦੀ 32ਵੀਂ ਬਰਸੀ ਮਨਾ ਰਹੇ ਹਾਂ ਔਰ ਬਹੁਤ ਸਾਰੇ ਪ੍ਰੋਗਰਾਮ ਉਲੀਕੇ ਗਏ ਨੇ। ਸਾਰਿਆਂ ਦੀਆਂ ਖੁਸ਼ੀਆਂ ਨੂੰ ਸਾਹਮਣੇ ਰੱਖ ਕੇ, ਦੇਸ਼ ਦੀਆਂ ਸਮੱਸਿਆਵਾਂ ਨੂੰ ਸਾਹਮਣੇ ਰੱਖ ਕੇ ਪ੍ਰੋਗਰਾਮ ਉਲੀਕੇ ਗਏ ਨੇ। ਸਭ ਤੋਂ ਪਹਿਲਾਂ 31 ਤਰੀਕ ਨੂੰ, ਪਹਿਲਾਂ ਤਾਂ ਅਸੀਂ ਸਹਿਜ ਪਾਠ 20 ਜੁਲਾਈ ਨੂੰ ਸ਼ੁਰੂ ਕੀਤਾ ਸੀ। ਆਪੇ ਸਾਡੇ ਬੱਚਿਆਂ ਨੇ ਤੇ ਧੰਨ ਧੰਨ ਬਾਬਾ ਦੀਪ ਸਿੰਘ ਦੇ ਲੋਕ ਸਾਰਿਆਂ ਨੇ ਰਲ ਕੇ ਇਹ ਪਾਠ ਕੀਤਾ ਸੀ। ਕੱਤਿਆ ਦੇ ਅੱਜ 5 ਨੂੰ ਭੋਗ ਪਾਵਾਂਗੇ। ਅੱਜ ਸਾਡਾ ਚੌਥਾ ਦਿਨ ਹੈ। ਪਹਿਲੇ ਦਿਨ 31 ਜੁਲਾਈ ਨੂੰ ਸਾਡੇ ਪ੍ਰਾਇਮਰੀ ਸਕੂਲ ਦੇ ਬੱਚਿਆਂ ਤੇ ਪਿੰਗਲਵਾੜੇ ਦੇ ਮਰੀਜ਼ਾਂ ਨੇ ਇੱਕ ਪ੍ਰੋਗਰਾਮ ਉਲੀਕਿਆ ਸੀ, ਕਿਉਂਕਿ ਪਿੰਗਲਵਾੜੇ ਦੇ ਜਿਹੜੇ ਮਰੀਜ਼ ਆ, ਉਹਨਾਂ ਦਾ ਵੀ ਜੀਅ ਕਰਦਾ ਕਦੇ ਉਹ ਵੀ, ਉਹਨਾਂ ਦਾ ਮਾਣ ਸਤਿਕਾਰ ਹੋਵੇ, ਉਹ ਵੀ ਸਟੇਜ 'ਤੇ ਆਉਣ। ਤਾਂ ਉਹ ਬਹੁਤ ਚੰਗੀ ਗੱਲ ਹੈ ਕਿ ਬਹੁਤ ਖੁਸ਼ ਹੋਏ ਸਟੇਜ 'ਤੇ ਆ ਕੇ ਆਪਣੀ ਆਪਣੀ ਪਰਫਾਰਮੈਂਸ ਦਿੱਤੀ ਔਰ ਕਈਆਂ ਦੇ ਵਿੱਚ ਬੜੀ ਜ਼ਿਆਦਾ ਟੈਲੈਂਟ ਹੁੰਦਾ ਜਿਹੜਾ ਪਛਾਣਿਆ ਨਹੀਂ ਜਾਂਦਾ। ਅਤੇ ਉਸ ਤੋਂ ਬਾਅਦ ਅਸੀਂ ਪਹਿਲੀ ਤਰੀਕ ਨੂੰ ਖੂਨਦਾਨ ਕੈਂਪ ਸੀ, ਜਿਹਦੇ ਵਿੱਚ 135 ਯੂਨਿਟ ਬਲੱਡ, ਜਿਹਦੇ 'ਚ ਵੱਖ-ਵੱਖ ਜਿਹੜੇ ਸੰਸਥਾਵਾਂ ਨੇ ਜਿਨ੍ਹਾਂ ਨੇ ਸਹਿਯੋਗ ਦਿੱਤਾ ਆਪਣਾ, ਤੇ ਗੁਰੂ ਰਾਮਦਾਸ ਬਲੱਡ ਡੋਨੇਸ਼ਨ ਸੁਸਾਇਟੀ, ਰਾਣਾ ਪਰਮਿੰਦਰ ਸਿੰਘ, ਜਸਕੀਰਤ ਸਿੰਘ, ਗੋਲਡੀ, ਇਸ ਤਰ੍ਹਾਂ ਦੇ ਬਹੁਤ ਸਾਰੇ ਬੱਚਿਆਂ ਨੇ ਸਾਡੇ, ਜਿਨ੍ਹਾਂ ਨੇ ਆਪਣੀਆਂ ਬਲੱਡ ਡੋਨੇਸ਼ਨ ਸੰਸਥਾਵਾਂ ਬਣਾਈਆਂ ਹੋਈਆਂ ਨੇ, ਉਹ ਵੱਡੀ ਗਿਣਤੀ ਵਿੱਚ ਆਏ। ਉੱਦਾਂ ਸਾਡੇ ਆਪਣੇ ਸੇਵਾਦਾਰਾਂ ਨੇ ਵੀ, ਬੀਬੀਆਂ ਨੇ, ਸਾਰਿਆਂ ਨੇ ਖੂਨ ਦਿੱਤਾ। 135 ਯੂਨਿਟ ਜਿਹੜੇ ਸੀ ਬਲੱਡ ਦੇ ਇਕੱਠੇ ਹੋਏ।
ਉਸ ਤੋਂ ਅਗਲੇ ਦਿਨ ਸਾਡਾ ਜਿਹੜਾ ਸੀ ਪ੍ਰੋਗਰਾਮ ਸੀਗਾ, ਸੈਮੀਨਾਰ ਦਾ ਸੀਗਾ। ਸਮਾਜਿਕ ਤੇ ਸਿਆਸੀ ਦਮਨ ਜਿਹੜਾ ਚੱਲ ਰਿਹਾ ਸਾਡੇ ਦੇਸ਼ ਵਿੱਚ, ਉਹਦੇ ਵਿਰੁੱਧ ਜਿਹੜੀ ਹੈ ਆਵਾਜ਼ ਉਠਾਉਣੀ ਔਰ ਅੱਛੇ ਕੰਮ ਕਰਨੇ, ਸੱਚ ਤੇ ਇਨਸਾਫ ਦਾ ਜਿਹੜਾ ਹੈ ਇੱਕ ਹੋਕਾ ਦੇਣਾ, ਵੀ ਸੱਚ ਤੇ ਇਨਸਾਫ ਦਾ ਹੋਕਾ ਦੇਣਾ ਤੇ ਬੇਇਨਸਾਫੀ ਦੇ ਵਿਰੁੱਧ ਆਵਾਜ਼ ਉਠਾਉਣੀ। ਉੱਥੇ ਬਹੁਤ ਸਾਰੇ ਵੱਖਰੇ ਵੱਖਰੀਆਂ ਥਾਵਾਂ ਤੋਂ ਬੁਲਾਰੇ ਆਏ ਸਨ, ਜਿਨ੍ਹਾਂ ਨੇ ਡਾਕਟਰ ਸਵਰਾਜ ਵੀਰ ਜੀ ਦੇ ਕਨਵੀਨਰ ਸਨ ਤੇ ਉਹਨਾਂ ਨੇ ਸਾਡੇ ਕੋਲ ਲਖਨਊ ਤੋਂ ਸ਼ਾਇਸਤਾ ਮੈਡਮ, ਸ਼ਾਇਸਤਾ ਅੰਬਰ ਸੀਗੀ, ਜੈਪੁਰ ਤੋਂ ਕਵਿਤਾ ਸੀਗੀ ਤੇ ਹਰਸ਼ਰਨ ਕੌਰ, ਨਵਸ਼ਰਨ ਕੌਰ, ਜਿਹੜੀ ਗੁਰਸ਼ਰਨ ਭਾਜੀ ਦੀ ਬੇਟੀ ਸੀ, ਉਹ ਵੀ ਆਏ ਸੀ ਔਰ ਉਹ ਬਹੁਤ ਸਾਰਾ ਕੰਮ ਕਰ ਰਹੇ ਨੇ ਸਮਾਜਿਕ ਬੁਰਾਈਆਂ ਦੇ ਵਿਰੁੱਧ। ਇਹ ਸਾਰਿਆਂ ਨੇ ਆਪਣਾ ਆਪਣੇ ਖਿਆਲ ਪ੍ਰਗਟ ਕੀਤੇ। ਅਮੀਰ ਸਿੰਘ ਜੀ ਸੀਗੇ, ਅਮੀਰ ਸਿੰਘ ਹੋਰਾਂ ਨੇ ਵੀ ਆਪਣੇ ਖਿਆਲ ਪ੍ਰਗਟ ਕੀਤੇ। ਸੁਮੇਲ ਸਿੰਘ ਜੀ, ਜਿਹੜੇ ਜਸਵੰਤ ਸਿੰਘ ਕੰਵਲ ਦੇ ਦੋਹਤੇ ਸਨ, ਉਹਨਾਂ ਨੇ ਵੀ ਆਪਣੇ ਖਿਆਲ ਪ੍ਰਗਟ ਕੀਤੇ। ਤਾਂ ਬਹੁਤ ਵਧੀਆ ਸੈਮੀਨਾਰ ਸੀਗਾ, ਜਿਹੜਾ ਕਿ ਬੱਚਿਆਂ ਨੂੰ ਜਾਗਰਤ ਕਰਨ ਵਾਸਤੇ, ਦੱਸਣ ਵਾਸਤੇ ਵੀ ਸਾਡੇ ਦੇਸ਼ 'ਚ ਕੀ ਹੋ ਰਿਹਾ ਹੈ। ਜ਼ਿਆਦਾ ਜਿਹੜੀ ਆਡੀਅੰਸ ਸੀ, ਵਿਦਿਆਰਥੀ ਸਨ। ਕੱਲ੍ਹ ਬਹੁਤ ਵਧੀਆ ਦਿਨ ਸੀ, ਇਸ ਬਹੁਤ ਵੱਡੀ ਪ੍ਰਾਪਤੀ ਹੋਈ ਕਿ ਜਿਹੜੇ ਲਾਵਾਰਸ ਮਰੀਜ਼ ਨੇ, ਕਈ ਵਾਰੀ ਰੁਲਦੇ ਹੁੰਦੇ ਹੈ, ਜੇ ਹਸਪਤਾਲਾਂ 'ਚ ਦਾਖਲ ਵੀ ਹੋਣ ਤੇ ਉਹਨਾਂ ਦੀ ਜਿਹੜੀ ਪੂਰੀ ਸੇਵਾ ਨਹੀਂ ਹੁੰਦੀ ਚੰਗੀ ਤਰ੍ਹਾਂ। ਤਾਂ ਸਾਡੇ ਕੋਲ ਹਮੇਸ਼ਾ ਚਿੱਠੀਆਂ ਆਉਂਦੀਆਂ ਰਹਿੰਦੀਆਂ ਸੀ ਕਿ ਤੁਸੀਂ ਆਪਣੇ ਸੇਵਾਦਾਰ ਭੇਜੋ, ਮਰੀਜ਼ ਲਾਵਾਰਸ ਹੈ, ਤੇ ਸਾਡੇ ਕੋਲ ਵਾਧੂ ਸੇਵਾਦਾਰ ਨਹੀਂ ਸੀ ਹੁੰਦੇ, ਕਈ ਵਾਰੀ ਬਹੁਤ ਬੜੀ ਔਖ ਆਉਂਦੀ ਸੀ। ਅਸੀਂ ਸੋਚਿਆ ਵੀ ਪਿੰਗਲਾ ਸੰਸਥਾ ਦੇ ਗੁਰੂ ਨਾਨਕ ਦੇਵ ਹਸਪਤਾਲ ਤੇ ਗੁਰੂ ਰਾਮਦਾਸ ਹਸਪਤਾਲ ਦੇ ਵਿੱਚ ਇੱਕ ਇੱਕ ਵਾਰਡ ਕਿਉਂ ਨਾ ਹੋਵੇ ਕਿ ਜਿਹੜੇ ਬੱਚੇ ਜਿਹੜੇ ਨੇ, ਜਿਹੜੇ ਲਾਵਾਰਸ ਮਰੀਜ਼ ਹੈ, ਉਹਨਾਂ ਦਾ ਟ੍ਰੀਟਮੈਂਟ ਤਾਂ ਡਾਕਟਰ ਕਰਨ ਤੇ ਜਿਹੜੀ ਬਾਕੀ ਸੇਵਾ ਦਾ ਕੰਮ ਹੈ ਉਹ ਪਿੰਗਲਾ ਸੰਸਥਾ ਕਰੇ। ਤੇ ਇਸ ਤਰ੍ਹਾਂ ਬਹੁਤ ਸਾਰਾ ਜਿਹੜਾ ਕੰਮ ਸਨ ਸਾਡੇ, ਉਹ ਕੱਲ੍ਹ ਦੋ ਹਸਪਤਾਲਾਂ ਦੇ ਵਿੱਚ ਵੱਡੀ ਪ੍ਰਾਪਤੀ ਹੈ ਕਿ ਲਾਵਾਰਸ ਮਰੀਜ਼ਾਂ ਵਾਸਤੇ ਵਾਰਡ ਖੁੱਲ੍ਹ ਗਏ। ਅੱਜ ਸਾਡਾ ਚੌਥਾ ਦਿਨ ਹੈ। ਸਾਡੇ ਵੱਖਰੇ ਵੱਖਰੇ ਅਦਾਰੇ ਚੱਲ ਰਹੇ ਨੇ, ਵਿੱਦਿਅਕ ਅਦਾਰੇ, ਉਹਨਾਂ ਵੱਲੋਂ, ਸਕੂਲਾਂ ਵੱਲੋਂ ਜਿਹੜਾ ਸੱਭਿਆਚਾਰ ਪ੍ਰੋਗਰਾਮ ਤਿਆਰ ਕੀਤਾ ਗਿਆ ਔਰ ਉਹ ਜਿਹੜੇ ਸਾਰੇ ਵੀ ਜਿਹੜੇ ਨਾਟਕ ਨੇ, ਉਹ ਇਸੇ ਆਧਾਰ 'ਤੇ ਨੇ ਕਿ ਕੀ ਸਿੱਖਿਆ ਜਿਹੜੀ ਹੈ, ਕੋਈ ਨਾ ਕੋਈ ਸੁਨੇਹਾ ਜਾਵੇ। ਤੋ ਇਹ ਬਹੁਤ ਅੱਛੇ ਪ੍ਰੋਗਰਾਮ। ਸਾਡਾ ਅਖੀਰਲਾ ਦਿਨ ਹੋਏਗਾ, ਜਿਸ ਦਿਨ ਅਸੀਂ ਸਹਿਜ ਪਾਠ ਦਾ ਭੋਗ ਪਾਵਾਂਗੇ, ਕੀਰਤਨ ਹੋਵੇਗਾ, ਉਸ ਤੋਂ ਬਾਅਦ ਸ਼ਰਧਾਂਜਲੀਆਂ ਦਿੱਤੀਆਂ ਜਾਣਗੀਆਂ। ਔਰ ਸਾਡੇ ਹੀ ਦੋ ਸੇਵਾਦਾਰ ਨੇ, ਜਿਨ੍ਹਾਂ ਨੂੰ ਅਸੀਂ ਭਗਤ ਪੂਰਨ ਸਿੰਘ ਮਾਨਵ ਸੇਵਾ ਅਵਾਰਡ, ਜਿਨ੍ਹਾਂ 'ਚੋਂ ਰਜਿੰਦਰਪਾਲ ਸਿੰਘ ਜੀ, ਜਿਹੜੇ ਕਿ ਸਕੂਲ ਦੇ ਡਾਇਰੈਕਟਰ ਨੇ, ਡੈਫ ਸਕੂਲ ਦੇ, ਤੇ ਇੱਕ ਦੂਜੇ ਸਕੂਲਾਂ ਨੂੰ ਦੇਖਦੇ ਗੁਰਨੈਬ ਸਿੰਘ ਜੀ, ਤੇ ਬੜੇ ਸਾਲਾਂ ਤੋਂ।